ਪੰਜਾਬ ਸਣੇ ਪੂਰੇ ਦੇਸ਼ ਦੇ ਵਿੱਚ ਹੁਣ ਸਰਦੀਆਂ ਵੱਧ ਰਹੀਆਂ ਨੇ, ਲਗਾਤਾਰ ਜੋ ਤਾਪਮਾਨ ਹੈ ਉਸ ਦੇ ਵਿੱਚ ਗਿਰਾਵਟ ਵੀ ਦੇਖਣ ਨੂੰ ਮਿਲ ਰਹੀ ਹੈ। ਤਾਂ ਅਜਿਹੇ ਦੇ ਵਿੱਚ ਸਾਨੂੰ ਬਹੁਤ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਸ ਉੱਤੇ ਧਿਆਨ ਦੇਣਾ ਬੇਹੱਦ ਜ਼ਰੂਰੀ ਹੁੰਦਾ ਹੈ, ਪਰ ਕਿਤੇ ਨਾ ਕਿਤੇ ਤੁਸੀਂ ਉਹ ਸ਼ਾਇਦ ਭੁੱਲ ਗਏ ਹੋਵੋਗੇ ਕਿ ਆਖਰ ਕੀ ਕਰਨਾ ਹੈ। ਤੇ ਆਓ ਜਾਣਦੇ ਹਾਂ ਅੱਜ ਦੀ ਇਸ ਰਿਪੋਰਟ ਦੇ ਵਿੱਚ ਕਿ ਸਰਦੀਆਂ ਦੇ ਵਿੱਚ ਤੁਸੀਂ ਆਪਣੇ ਆਪ ਦਾ ਤੇ ਨਾਲ ਹੀ ਆਪਣੇ ਜੋ ਬੱਚੇ ਨੇ ਉਹਨਾਂ ਨੂੰ ਸਿਹਤਮੰਦ ਕਿਵੇਂ ਰੱਖ ਸਕਦੇ ਹੋ, ਸਰਦੀਆਂ ਤੋਂ ਕਿਵੇਂ ਬਚਾ ਕੇ ਰੱਖ ਸਕਦੇ ਹੋ। ਕੁਝ ਜ਼ਰੂਰੀ ਟਿਪਸ ਨੇ ਜੋ ਜਾਣਦੇ ਹਾਂ ਅੱਜ ਦੀ ਇਸ ਰਿਪੋਰਟ ਦੇ ਵਿੱਚ। ਠੰਡ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਹਰ ਰੋਜ਼ ਤਾਪਮਾਨ ਦੇ ਵਿੱਚ ਗਿਰਾਵਟ ਵੀ ਦੇਖੀ ਜਾ ਰਹੀ ਹੈ। ਕੁਝ ਹੀ ਦਿਨਾਂ ਦੇ ਵਿੱਚ ਠੰਡ ਹੋਰ ਵੀ ਜ਼ਿਆਦਾ ਵੱਧ ਜਾਵੇਗੀ ਤੇ ਅਜਿਹੇ ਦੇ ਵਿੱਚ ਬਦਲਦੇ ਮੌਸਮ ਦੇ ਨਾਲ-ਨਾਲ ਆਪਣੇ ਘਰ, ਆਸ-ਪਾਸ ਅਤੇ ਖਾਣ-ਪੀਣ ਦੇ ਤੌਰ ਤਰੀਕੇ ਦੇ ਵਿੱਚ ਕੁਝ ਬਦਲਾਅ ਜ਼ਰੂਰੀ ਹੁੰਦੇ ਨੇ, ਕਿਉਂਕਿ ਠੰਡ ਵਧੇਗੀ ਤਾਂ ਠੰਡ ਦੇ ਲਈ ਤਿਆਰੀਆਂ ਵੀ ਜ਼ਰੂਰੀ ਨੇ। ਤਾਂ ਸਵਾਲ ਅਜਿਹੇ ਦੇ ਵਿੱਚ ਇਹ ਉੱਠਦਾ ਹੈ ਕਿ ਸਰਦੀਆਂ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਤੁਹਾਨੂੰ ਕਿਹੜੀਆਂ ਉਹ ਚੀਜ਼ਾਂ ਨੇ ਜਾਂ ਤੁਹਾਨੂੰ ਕਿਹੜੀਆਂ ਤਿਆਰੀਆਂ ਕਰ ਲੈਣੀਆਂ ਚਾਹੀਦੀਆਂ ਨੇ। ਤਾਂ ਆਉਣ ਵਾਲੇ ਹਫ਼ਤੇ ਦੇ ਵਿੱਚ ਕਦੇ ਵੀ ਅਜਿਹਾ ਹੋਵੇਗਾ ਕਿ ਅਚਾਨਕ ਹੀ ਜੋ ਤਾਪਮਾਨ ਹੈ ਉਹ ਗਿਰ ਜਾਵੇਗਾ ਤੇ ਅਚਾਨਕ ਹੀ ਰਜ਼ਾਈ ਦੀ ਜ਼ਰੂਰਤ ਪੈ ਸਕਦੀ ਹੈ। ਇਸ ਲਈ ਹੁਣ ਠੰਡੀਆਂ ਦੇ ਵਿੱਚ ਕੰਬਲ, ਰਜਾਈ, ਜੇ ਹੋਰ ਵੀ ਚੀਜ਼ਾਂ ਹੈਗੀਆਂ ਉਹਨਾਂ ਨੂੰ ਪਹਿਲਾਂ ਤੋਂ ਹੀ ਧੁੱਪ ਦਿਖਾ ਲਓ। ਮਹੀਨੇ ਤੋਂ ਬਾਅਦ ਹੀ ਜੇਕਰ ਗੱਲ ਕਰੀਏ ਤਾਂ ਜੋ ਠੰਡ ਹੈ ਉਸ ਦੇ ਵਿੱਚ ਜੋ ਵਾਧਾ ਹੋ ਜਾਵੇਗਾ। ਅਜਿਹੇ ਦੇ ਵਿੱਚ ਧੁੱਪ ਵੀ ਕਦੀ-ਕਦੀ ਜੋ ਹੈ ਨਹੀਂ ਵੀ ਨਿਕਲੂਗੀ ਤਾਂ ਤੁਹਾਨੂੰ ਬਾਅਦ ਦੇ ਵਿੱਚ ਦਿੱਕਤ ਆ ਸਕਦੀ ਹੈ। ਤੁਹਾਨੂੰ ਦੱਸ ਦਈਏ, ਕਈ ਮਹੀਨਿਆਂ ਤੋਂ ਬੰਦ ਪਏ ਇਹਨਾਂ ਰਜ਼ਾਈ ਕੰਬਲ ਨੂੰ ਜੋ ਇਸ ਦੇ ਵਿੱਚ ਕੀਟ ਤੇ ਬੈਕਟੀਰੀਆ ਜਿਹੜੇ ਨੇ ਉਹ ਪਨਪ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਹੈ। ਇਸ ਕਰਕੇ ਧੁੱਪ ਦੀ ਜਿਹੜੀ ਗਰਮੀ ਹੈ ਉਹ ਇਸ ਕੀਟ ਜੋ ਹੈ ਜਾਂ ਫਿਰ ਬੈਕਟੀਰੀਆ ਜੋ ਹੈ ਉਹਨਾਂ ਨੂੰ ਖਤਮ ਕਰ ਦਿੰਦੇ ਨੇ। ਅਜਿਹੇ ਦੇ ਵਿੱਚ ਜੋ ਕਈ ਮਹੀਨਿਆਂ ਤੋਂ ਜੋ ਤੁਹਾਡਾ ਜੋ ਬੈੱਡ ਹੈ ਜਾਂ ਫਿਰ ਅਲਮੀਰਾ ਦੇ ਵਿੱਚ ਜੋ ਤੁਸੀਂ ਕੱਪੜੇ ਪਾ ਕੇ ਰੱਖਦੇ ਹੋ ਤਾਂ ਉਹਨਾਂ ਦੇ ਵਿੱਚੋਂ ਦੀ ਬਦਬੂ ਵੀ ਸ਼ੁਰੂ ਹੋ ਜਾਂਦੀ ਹੈ। ਤਾਂ ਉਹਨਾਂ ਬਦਬੂ ਨੂੰ ਖਤਮ ਕਰਨ ਦੇ ਲਈ ਉਸ ਨੂੰ ਧੁੱਪ ਦਿਖਾਉਣਾ ਬੇਹੱਦ ਜ਼ਰੂਰੀ ਹੈ, ਤਾਂ ਜੋ ਉਸ ਦੇ ਵਿੱਚੋਂ ਦੀ ਗੰਦੀ ਜਿਹੀ ਜਿਹੜੀ ਸਮੈਲ ਆਉਂਦੀ ਹੈ ਉਹ ਖਤਮ ਹੋ ਜਾਵੇ। ਤਾਂ ਕੰਬਲ, ਰਜਾਈ ਤੇ ਹੋਰ ਵੀ ਜੋ ਕਵਰ ਹੈ ਉਹਨਾਂ ਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ ਤੇ ਉਸ ਤੋਂ ਬਾਅਦ ਇਹਨਾਂ ਨੂੰ ਧੋ ਲਓ, ਕਿਉਂਕਿ ਜੇਕਰ ਤੁਸੀਂ ਇਹਨਾਂ ਨੂੰ ਨਹੀਂ ਧੋਓਗੇ ਤਾਂ ਤੁਸੀਂ ਬਿਮਾਰ ਪੈ ਸਕਦੇ ਹੋ। ਤੁਸੀਂ ਰਜ਼ਾਈਆਂ ਨੂੰ ਡਰਾਈ ਕਲੀਨ ਕਰਵਾ ਸਕਦੇ ਹੋ, ਕਿਉਂਕਿ ਅਸੀਂ ਉਹਨਾਂ ਨੂੰ ਵਾਸ਼ ਨਹੀਂ ਕਰ ਸਕਦੇ, ਕਿਉਂਕਿ ਜਿਹੜੀ ਰੂਈ ਹੁੰਦੀ ਹੈ, ਮੋਟੀ ਰਜਾਈ ਜੋ ਤੁਸੀਂ ਯੂਜ਼ ਕਰੋਗੇ ਤਾਂ ਉਸ ਨੂੰ ਅਸੀਂ ਧੋ ਤਾਂ ਨਹੀਂ ਸਕਦੇ, ਪਰ ਡਰਾਈ ਕਲੀਨ ਕਰਵਾਉਣ ਦੇ ਨਾਲ ਉਸ ਦੇ ਵਿੱਚੋਂ ਦੀ ਗੰਦਗੀ ਜਾਂ ਧੂਲ ਦੀ ਗੱਲ ਕਰ ਲਈਏ, ਭਾਵੇਂ ਬੈਕਟੀਰੀਆ ਦੀ ਗੱਲ ਕਰ ਲਈਏ, ਸਭ ਕੁਝ ਸਾਫ਼ ਹੋ ਜਾਵੇਗਾ। ਸਰਦੀਆਂ ਦੇ ਨਾਲ ਆਪਣੇ ਆਪ ਨੂੰ ਬਚਾਉਣ ਦੇ ਲਈ ਸਵੈਟਰ, ਜੈਕਟ, ਇਨਰ ਵਰਗੇ ਜਿਹੜੇ ਕੱਪੜੇ ਨੇ ਉਹ ਬੇਹੱਦ ਜ਼ਰੂਰਤ ਜੋ ਹੈ ਉਹਨਾਂ ਦੀ ਪੈਂਦੀ ਹੈ। ਤਾਂ ਅਜਿਹੇ ਦੇ ਵਿੱਚ ਇਹਨਾਂ ਨੂੰ ਪਹਿਲਾਂ ਹੀ ਧੋ ਲਓ, ਕਿਉਂਕਿ ਹੁਣ ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ ਆਲਮੋਸਟ, ਤੇ ਲੰਮੇ ਸਮੇਂ ਤੱਕ ਅਸੀਂ ਇਸ ਨੂੰ ਬੈੱਡ ਦੇ ਵਿੱਚ ਰੱਖਦੇ ਹਾਂ ਤਾਂ ਸੀਲਨ ਵਰਗੀ ਜਿਹੜੀ ਸਮੈਲ ਹੈ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਤੁਸੀਂ ਇਹਨਾਂ ਨੂੰ ਬਿਨਾਂ ਧੁੱਪ ਲਵਾਏ ਜਾਂ ਫਿਰ ਬਿਨਾਂ ਧੋਤੇ ਤੁਸੀਂ ਪਾ ਲਓਗੇ ਤਾਂ ਤੁਹਾਨੂੰ ਇਰੀਟੇਸ਼ਨ ਹੋ ਸਕਦੀ ਹੈ ਜਾਂ ਫਿਰ ਸਕਿਨ ਇਨਫੈਕਸ਼ਨ ਵੀ ਹੋ ਸਕਦਾ ਹੈ। ਇਸ ਲਈ ਅਲਮਾਰੀ ਦੇ ਵਿੱਚ ਸਾਰੇ ਗਰਮ ਕੱਪੜੇ ਜਿਹੜੇ ਹੈਗੇ ਉਹ ਕੱਢ ਲਓ ਤੇ ਉਹਨਾਂ ਨੂੰ ਪਹਿਲਾਂ ਤੁਸੀਂ ਅਲੱਗ ਕਰ ਲਓ ਕਿ ਆਖਰ ਇਹਨਾਂ ਦੇ ਵਿੱਚੋਂ ਡਰਾਈ ਕਲੀਨ ਕਿਹਨਾਂ ਦੀ ਕਰਵਾਉਣੀ ਹੈ ਤੇ ਨਾਲ ਹੀ ਕਿਹੜੇ ਕੱਪੜੇ ਧੋਣ ਵਾਲੇ ਨੇ, ਤੇ ਇਹਨਾਂ ਨੂੰ ਪਹਿਲਾਂ ਹੀ ਸਾਫ਼ ਕਰਕੇ ਸੁਖਾ ਕੇ ਤੁਸੀਂ ਆਪਣੀ ਅਲਮਾਰੀ ਦੇ ਵਿੱਚ ਪਹਿਲਾਂ ਹੀ ਸਜਾ ਲਓ ਤੇ ਤੁਹਾਡਾ ਵਿੰਟਰ ਵਾਰਡਰੋਬ ਜੋ ਹੈ ਉਹ ਤਿਆਰ ਹੋ ਜਾਵੇਗਾ। ਗਰਮ ਜਿਹੜੇ ਕੱਪੜੇ ਨੇ ਉਹਨਾਂ ਨੂੰ ਘਰ ਦੇ ਵਿੱਚ ਜੇਕਰ ਤੁਸੀਂ ਧੋ ਰਹੇ ਹੋ ਤਾਂ ਉਸ ਦੇ ਲਈ ਤੁਸੀਂ ਮਾਈਲਡ ਸੌਫਟ ਜਾਂ ਫਿਰ ਲਿਕੁਇਡ ਡਿਟਰਜੈਂਟ ਦਾ ਹੀ ਇਸਤੇਮਾਲ ਕਰਿਓ, ਕਿਉਂਕਿ ਜੇਕਰ ਤੁਸੀਂ ਕੋਈ ਹੋਰ ਡਿਟਰਜੈਂਟ ਦੀ ਵਰਤੋਂ ਕਰੋਗੇ ਤਾਂ ਉਸ ਦੇ ਨਾਲ ਜਿਹੜੇ ਕੱਪੜੇ ਨੇ ਉਹਨਾਂ ਦੀ ਸੌਫਟਨੈਸ ਖਤਮ ਹੋ ਜਾਂਦੀ ਹੈ। ਤੇ ਅਜਿਹੇ ਦੇ ਵਿੱਚ ਬੱਚਿਆਂ ਦੀ ਗੱਲ ਕਰੀਏ ਤਾਂ ਬੱਚੇ ਜਿਹੜੇ ਨੇ ਦਿਨੋਂ ਦਿਨ ਵੱਧਦੇ ਨੇ, ਤਾਂ ਅਜਿਹੇ ਦੇ ਵਿੱਚ ਪਿਛਲੇ ਸਾਲ ਦੇ ਜੋ ਉਹਨਾਂ ਦੇ ਕੱਪੜੇ ਹੈਗੇ ਉਹ ਹੋ ਸਕਦਾ ਫਿੱਟ ਨਾ ਹੋਣ ਜਾਂ ਛੋਟੇ ਹੋ ਜਾਣ। ਤਾਂ ਅਜਿਹੇ ਦੇ ਵਿੱਚ ਮੌਸਮ ਜੋ ਹੈ ਬਦਲ ਚੁੱਕਿਆ ਹੈ, ਅਜਿਹੇ ਦੇ ਵਿੱਚ ਮੌਸਮ ਅੱਗੇ ਜਾ ਕੇ ਹੋਰ ਵੀ ਖਰਾਬ ਹੋਵੇ ਤੇ ਬੱਚੇ ਤੁਹਾਡੇ ਬਿਮਾਰ ਪੈਣ, ਇਸ ਕਰਕੇ ਪਹਿਲਾਂ ਤੋਂ ਹੀ ਤੁਸੀਂ ਲਿਸਟ ਬਣਾ ਲਓ ਕਿ ਬੱਚਿਆਂ ਨੂੰ ਵਿੰਟਰ ਦੇ ਕੱਪੜੇ ਜਿਹੜੇ ਹੈਗੇ ਉਹਨਾਂ ਦੇ ਵਿੱਚ ਉਹਨਾਂ ਨੂੰ ਕੀ ਕੀ ਲੈ ਕੇ ਦੇਣਾ। ਇਸ ਦੇ ਨਾਲ ਹੀ ਤੁਸੀਂ ਠੰਡ ਦੇ ਵਿੱਚ ਜਿਹੜੇ ਜ਼ਰੂਰੀ ਕੱਪੜੇ ਨੇ ਜਿਵੇਂ ਕਿ ਇਨਰ, ਭਾਵੇਂ ਸੌਕਸ ਦੀ ਗੱਲ ਕਰ ਲਈਏ ਜਿਹੜੇ ਫਟ ਗਏ ਨੇ ਜਾਂ ਇਨਰ ਦੀ ਗੱਲ ਕਰ ਲਈਏ, ਅਜਿਹੇ ਦੇ ਵਿੱਚ ਉਹਨਾਂ ਦੀ ਲਿਸਟ ਪਹਿਲਾਂ ਤੋਂ ਹੀ ਬਣਾ ਕੇ ਸ਼ਾਪਿੰਗ ਕਰ ਲਓ। ਸਰਦੀਆਂ ਦੇ ਵਿੱਚ ਹਰ ਕੋਈ ਜਿਹੜਾ ਗਰਮ ਪਾਣੀ ਦੇ ਨਾਲ ਨਹਾਉਣਾ ਪਸੰਦ ਕਰਦਾ ਹੈ, ਕਿਉਂਕਿ ਨਾਰਮਲ ਪਾਣੀ ਠੰਡਾ ਹੁੰਦਾ ਹੈ। ਅਜਿਹੇ ਦੇ ਵਿੱਚ ਜੇਕਰ ਤੁਸੀਂ ਠੰਡੇ ਪਾਣੀ ਦੇ ਨਾਲ ਨਹਾਉਂਦੇ ਵੀ ਹੋ ਤਾਂ ਬਿਮਾਰ ਵੀ ਪੈ ਸਕਦੇ ਹੋ। ਤਾਂ ਇਸ ਕਰਕੇ ਜਿਹੜਾ ਗੀਜ਼ਰ ਹੈ ਉਸ ਦੀ ਵਰਤੋਂ ਸਰਦੀਆਂ ਦੇ ਵਿੱਚ ਜ਼ਿਆਦਾ ਹੁੰਦੀ ਹੈ। ਤਾਂ ਤੁਸੀਂ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ, ਗੀਜ਼ਰ ਦੀ ਪਹਿਲਾਂ ਹੀ ਸਰਵਿਸਿੰਗ ਕਰਵਾ ਲਓ। ਜੇਕਰ ਗੀਜ਼ਰ ਖਰਾਬ ਪਿਆ ਹੋਇਆ ਤਾਂ ਉਸ ਦੀ ਰਿਪੇਅਰਿੰਗ ਕਰਵਾ ਲਓ ਤੇ ਨਾਲ ਹੀ ਤੁਹਾਨੂੰ ਅੱਗੇ ਜਾ ਕੇ ਇਸ ਦੇ ਨਾਲ ਕੋਈ ਵੀ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸੇ ਦੇ ਨਾਲ ਜੇਕਰ ਗੱਲ ਕਰੀਏ ਤਾਂ ਸਰਦੀਆਂ ਦੇ ਵਿੱਚ ਜੋ ਘਰ ਹੈ ਉਸ ਦੇ ਵਿੱਚ ਨਮੀ ਜ਼ਿਆਦਾ ਰਹਿੰਦੀ ਹੈ ਤੇ ਘਰ ਦੇ ਜਿਹੜੇ ਉਹਨਾਂ ਨੂੰ ਵਾਸ਼ ਕਰਵਾਉਣਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਇਸ ਨੂੰ ਸੁੱਕਣ ਦੇ ਵਿੱਚ ਵੀ ਟਾਈਮ ਲੱਗਦਾ ਹੈ। ਇਸ ਲਈ ਜਦੋਂ ਠੰਡ ਸ਼ੁਰੂ ਹੋ ਜਾਂਦੀ ਹੈ ਤਾਂ ਤੁਸੀਂ ਆਪਣੇ ਪੂਰੇ ਘਰ ਨੂੰ ਇੱਕ ਵਾਰੀ ਡੀਪ ਕਲੀਨਿੰਗ ਜ਼ਰੂਰ ਕਰਵਾਇਓ। ਇਸ ਦੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਧੂਲ ਮਿੱਟੀ ਹੋਵੇਗੀ ਉਹ ਖਤਮ ਹੋ ਜਾਵੇਗੀ। ਖਾਸ ਕਰਕੇ ਕਿਚਨ ਦੀ ਗੱਲ ਕਰ ਲਈਏ, ਜਿੱਥੇ ਸਫਾਈ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਬੈਕਟੀਰੀਆ ਉੱਥੇ ਲੁਕੇ ਹੋਏ ਹੁੰਦੇ ਨੇ, ਤਾਂ ਅਜਿਹੇ ਦੇ ਵਿੱਚ ਸਰਦੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਪਹਿਲੀ ਧੁੰਦ ਜੋ ਹੈਗੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਦੇਸ਼ ਦੇ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਚੁੱਕੀ ਹੈ। ਲੋਕਾਂ ਨੇ ਹੁਣ ਗਰਮ ਕੱਪੜੇ ਕੱਢ ਲਏ ਨੇ, ਪਰ ਉਹਨਾਂ ਦੀ ਸਹੀ ਸਾਂਭ ਸੰਭਾਲ ਬੇਹੱਦ ਜ਼ਰੂਰੀ ਹੈ। ਜੇਕਰ ਤੁਸੀਂ ਸਹੀ ਤਰੀਕੇ ਨਾਲ ਸਾਂਭ ਸੰਭਾਲ ਨਹੀਂ ਕਰੋਗੇ ਤਾਂ ਤੁਹਾਡੀ ਸਿਹਤ ਉੱਤੇ ਮਾੜਾ ਅਸਰ ਪੈ ਸਕਦਾ ਹੈ। Bureau report, Hamdard TV.